ਹਰਿਆਣਾ ਤੋਂ ਸ਼ਾਮਚੁਰਾਸੀ ਰੋਡ ਤੇ ਪੈਂਦੇ ਪਿੰਡ ਧਾਰੀਵਾਲ ਵਿਖੇ ਸ੍ਰੀ ਵਿਸ਼ਵਕਰਮਾ ਜਯੰਤੀ ਮਹਾਂ ਉਤਸਵ ਬੜੀ ਸ਼ਰਧਾ ਪੂਰਵਕ ਮਨਾਇਆ ਗਿਆ। ਮੀਡੀਆ ਨਾਲ ਗੱਲਬਾਤ ਦੌਰਾਨ ਦਰਬਾਰ ਦੇ ਮੁੱਖ ਸੇਵਾਦਾਰ ਪਰਮਿੰਦਰ ਸਿੰਘ ਪਨੈਂਸਰ ਨੇ ਦੱਸਿਆ ਕਿ ਸੰਗਤਾਂ ਅੰਮ੍ਰਿਤ ਵੇਲੇ ਤੋਂ ਹੀ ਨਤਮਸਤਕ ਹੋ ਕੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰ ਰਹੀਆਂ ਹਨ। ਮਸ਼ਹੂਰ ਪੰਜਾਬੀ ਗਾਇਕ ਮਲਕੀਤ ਬੁੱਲਾ, ਸਿੰਮੀ ਸੋਤਲਾ ਅਤੇ ਸੋਹਣ ਲਾਲ ਹੁਸੈਨਪੁਰ ਗੁਰੂ ਕਾ ਭਜਨ ਮੰਡਲੀ ਆਦਿ ਨੇ ਬਾਬਾ ਵਿਸ਼ਵਕਰਮਾ ਜੀ ਦਾ ਮਹਿਮਾ ਦਾ ਗੁਣ ਗਾਇਨ ਕੀਤਾ। ਇਸ ਮੌਕੇ ਡਾਕਟਰ ਰਵਜੋਤ ਸਿੰਘ, ਕੈਬਨਿਟ ਮੰਤਰੀ ਪੰਜਾਬ ਦੇ ਪੀਏ ਪ੍ਰਦੀਪ ਸਿੰਘ ਵੱਲੋਂ ਮੁੱਖ ਮਹਿਮਾਨ ਦੇ ਤੌਰ ਤੇ ਹਾਜ਼ਰੀ ਲਗਵਾਈ ਤੇ ਸਰਦਾਰ ਹਰਦੇਵ ਸਿੰਘ ਕੌਂਸਲ, ਹਲਕਾ ਇੰਚਾਰਜ ਮਾਸਟਰ ਬਲਵੀਰ ਸਿੰਘ, ਨਗਰ ਨਿਵਾਸੀ, ਇਲਾਕਾ ਨਿਵਾਸੀ ਅਤੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੇ ਹਾਜ਼ਰੀ ਲਗਵਾਈ। ਆਏ ਹੋਏ ਮਹਿਮਾਨਾਂ ਦਾ ਸਿਰੋਪਾਓ ਨਾਲ ਸਨਮਾਨਿਤ ਕੀਤਾ ਗਿਆ। ਸੰਗਤਾਂ ਵਾਸਤੇ ਚਾਹ ਪਕੌੜੇ ਅਤੇ ਬਾਬਾ ਜੀ ਦਾ ਅਤੁੱਟ ਲੰਗਰ ਵਰਤਾਇਆ ਗਿਆ। ਆਏ ਹੋਏ ਮਹਿਮਾਨਾਂ ਨੂੰ ਸਿਰੋਪਾਓ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਤੁਸੀਂ ਦੇਖ ਰਹੇ ਹੋ ਸੀਨੀਅਰ ਪੱਤਰਕਾਰ ਵਿਕਰਮ ਸਿੰਘ ਢਿੱਲੋਂ ਦੀ ਵਿਸ਼ੇਸ਼ ਰਿਪੋਰਟ।
ਅੱਜ ਬਾਬਾ ਵਿਸ਼ਵਕਰਮਾ ਜੀ ਦੇ ਜਨਮ ਦੇ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ। ਸੋ ਫਗਵਾੜੇ ਤੋਂ ਪੂਰੀ ਟੀਮ ਆਈ ਹੋਈ ਸੀ, ਧੀਮਾਨ ਸਾਹਿਬ, ਪੂਰੀ ਸੁਸਾਇਟੀ। ਉਹਨਾਂ ਬਾਰੇ ਸੁਣ ਕੇ, ਉਹਨਾਂ ਨੂੰ ਮਿਲ ਕੇ ਬੜੀ ਖੁਸ਼ੀ ਹੋਈ। ਉਹਨਾਂ ਨੇ ਦੱਸਿਆ ਕਿ ਬਾਬਾ ਜੀ ਦੀ ਕਿਰਪਾ ਨਾਲ ਬਹੁਤ ਹੀ ਜਨਤਾ ਲਈ ਸੁਵਿਧਾ ਦਿੱਤੀਆਂ ਜਾ ਰਹੀਆਂ ਉੱਥੇ। ਸੋ ਮੈਂ ਪੂਰੀ ਟੀਮ ਨੂੰ ਔਰ ਖਾਸ ਤੌਰ ਤੇ ਬਾਬਾ ਪਰਮਿੰਦਰ ਜੀ ਸਾਡੇ, ਮੈਂ ਮੰਤਰੀ ਸਾਹਿਬ ਨਾਲ ਬੜੇ ਪੁਰਾਣੇ ਟਾਈਮ ਤੋਂ ਇਸ ਜਗ੍ਹਾ ਤੇ ਆਨਾ। ਸੋ ਅੱਜ ਜਦੋਂ ਮੈਂ ਆ ਕੇ ਹਾਲ ਦੇਖਿਆ ਬਣਿਆ ਹੋਇਆ ਨਵਾਂ, ਇਸ ਤੋਂ ਉੱਪਰ ਵੀ ਬਣਿਆ, ਮੈਨੂੰ ਮਾਸਟਰ ਜੀ ਨੇ ਦੱਸਿਆ, ਮਾਸਟਰ ਬਲਵੀਰ ਜੀ ਸਾਡੇ ਨਾਲ ਆਏ ਨੇ, ਬੜੀ ਖੁਸ਼ੀ ਹੋਈ। ਜਦੋਂ ਦਾ ਅਸੀਂ ਮੰਤਰੀ ਸਾਹਿਬ ਨਾਲ ਜੁੜੇ ਆ ਸਾਰੇ ਜਣੇ ਇਸ ਜਗ੍ਹਾ ਤੇ, ਬਾਬਾ ਜੀ ਦੀ ਕਿਰਪਾ ਨਾਲ ਹਰ ਵਾਰੀ ਆਂਦੇ ਰਹੇ ਆ, ਚਾਹੇ ਟੀਮ ਚਾਹੇ ਮੰਤਰੀ ਸਾਹਿਬ। ਇੱਕ ਦੋ ਵਾਰੀ ਮੈਂ ਇੱਦਾਂ ਵੀ ਦੇਖਿਆ ਕਿ ਇੱਥੇ ਮੌਸਮ ਬੜਾ ਖਰਾਬ ਹੋ ਗਿਆ ਸੀਗਾ, ਉਦੋਂ ਵੀ ਅਸੀਂ ਇੱਥੇ ਹਾਜ਼ਰੀ ਲਵਾਈ। ਸੋ ਅੱਜ ਮੈਂ ਵਧਾਈ ਦੇਣਾ ਚਾਹੂੰਗਾ ਕਿ ਬਾਬਾ ਜੀ ਦੀ ਕਿਰਪਾ ਨਾਲ ਸਾਰੀ ਸੰਗਤ ਦੇ ਬੈਠਣ ਲਈ ਬਹੁਤ ਹੀ ਵਧੀਆ ਪ੍ਰਬੰਧ ਕੀਤਾ ਗਿਆ ਇੱਥੇ।
ਸੋ ਮੈਂ ਧੰਨਵਾਦ ਕਰਨਾ ਚਾਹੂੰਗਾ, ਸਾਡੇ ਕੈਲੋਂ ਤੋਂ ਬਾਬਾ ਜੀ ਵੀ ਆਏ ਨੇ, ਸਾਡੀ ਟੀਮ ਸਾਰੀ ਪਹੁੰਚੀ ਹੋਈ ਹੈ, ਸਾਡੇ ਗੁਰਮੀਤ ਸਿੰਘ ਜੀ, ਹਰਦੀਪ ਸਿੰਘ ਜੀ, ਸਾਰੀ ਹੀ ਸੰਗਤ, ਮੇਰੀਆਂ ਮਾਵਾਂ, ਮੇਰੀਆਂ ਭੈਣਾਂ, ਮੇਰੇ ਵੀਰ, ਸਾਰਿਆਂ ਨੂੰ ਮੈਂ ਅੱਜ ਦੇ ਦਿਹਾੜੇ ਦੀਆਂ ਆਪਣੇ ਮੰਤਰੀ ਸਾਹਿਬ, ਕੈਬਨਿਟ ਮੰਤਰੀ ਡਾਕਟਰ ਰਵਜੋਤ ਸਿੰਘ ਤੇ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਲੱਖ ਲੱਖ ਵਧਾਈ ਦੇਣਾ ਚਾਹੁੰਦਾ। ਸੋ ਮੈਂ ਅਰਦਾਸ ਕਰਦਾ ਹਾਂ ਕਿ ਸਾਰੀ ਹੀ ਸੰਗਤ ਨੂੰ ਬਾਬਾ ਜੀ ਇਸੇ ਤਰ੍ਹਾਂ ਬਾਬਾ ਜੀ ਉਹਨਾਂ ਦੇ ਸਾਰਿਆਂ ਦੇ ਸਿਰ ਦੇ ਉੱਤੇ ਆਪਣਾ ਹੱਥ ਰੱਖਣ, ਕਿਸੇ ਨੂੰ ਵੀ ਕੋਈ ਦੁੱਖ ਨਾ ਆਵੇ, ਸਾਰਿਆਂ ਦੇ ਘਰ ਖੁਸ਼ੀਆਂ ਆਉਣ, ਸਭ ਤਰੱਕੀਆਂ ਕਰੋ। ਇਸ ਲਈ ਮੈਂ ਸਾਰਿਆਂ ਦਾ ਦੁਬਾਰਾ ਧੰਨਵਾਦ ਕਰਦਾ, ਸਾਰੀ ਹੀ ਟੀਮ ਦਾ ਬਹੁਤ ਬਹੁਤ ਧੰਨਵਾਦ।
ਵਿਸ਼ਵਕਰਮਾ ਜੀ, ਤੈਨੂੰ ਪੂਜਦਾ ਹੈ ਜੱਗ ਸਾਰਾ। ਜਗਤ ਗੁਰੂ ਵਿਸ਼ਵਕਰਮਾ ਜੀ, ਤੈਨੂੰ ਪੂਜਦਾ ਹੈ ਜੱਗ ਸਾਰਾ। ਵਿੱਚ ਆਕਾਸ਼ ਜਹਾਜ਼ ਉਡਾਏ, ਪਾਣੀ ਵਿੱਚ ਵਿਮਾਨ ਚਲਾਏ। ਇਹ ਜਿਹੜੇ ਆਕਾਸ਼ ਵਿੱਚ ਜਹਾਜ਼ ਉੱਡਦੇ ਆ ਨਾ, ਇਹ ਵੀ ਉਹਦੀ ਕਿਰਪਾ ਆ। ਬਹੁਤ ਚਿਰ ਪਹਿਲਾਂ ਉਡਾਤੇ ਆ ਉਡਣ ਖਟੋਲੇ। ਉਹਨਾਂ ਨੇ ਉਡਣ ਖਟੋਲੇ ਨਾਂ ਰੱਖਿਆ ਸੀ ਤੇ ਜਹਾਜ਼ ਦਾ ਹੁਣ ਰੱਖਿਆ ਨਾ, ਉਦੋਂ ਉਡਣ ਖਟੋਲੇ ਸੀ। ਇਹ ਤਾਂ ਬਹੁਤ ਚਿਰ ਪਹਿਲਾਂ ਦੇ ਚਲਾਤੇ ਆ। ਇਹ ਤਾਂ ਕਾਟਾ ਹੁਣ ਜਿੱਦਾਂ ਅੱਜ ਸਾਇੰਸਦਾਨ ਕਾਢ ਕੱਢਦੇ ਨਾ, ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਪਹਿਲਾਂ ਕੱਢ ਦਿੱਤਾ, ਲੱਖ ਆਕਾਸ਼ਾਂ ਆਕਾਸ਼, ਲੱਖ ਪਤਾਲਾਂ ਪਤਾਲ, ਤੇ ਲੱਖਾਂ ਆਕਾਸ਼ ਹੈ, ਲੱਖਾਂ ਪਤਾਲ ਹੈ। ਤੇ ਅੱਜ ਅਸੀਂ ਕਾਢ ਕੱਢੀ ਹੈ, ਸਾਡੇ ਸਾਇੰਸਦਾਨ ਹੁਣ ਕਾਢ ਕੱਢਦੇ ਆ ਵੀ ਇਦਾਂ ਹੈਗੀ ਹੈ। ਹੈ ਬਾਬਾ ਝੂਠ ਨਹੀਂ ਬੋਲਦਾ, ਹੈਗੀ ਹੈ। ਸੋ ਮਹਾਰਾਜ ਨੇ ਪਹਿਲਾਂ ਸਾਰਾ ਕੁਝ ਕਰ ਦਿੱਤਾ, ਤੇ ਇੱਧਰ ਵਿਸ਼ਵਕਰਮਾ ਮਹਾਰਾਜ ਜੀ ਨੇ ਵੀ ਇਹ ਸਾਰਾ ਜੋ ਵੀ ਅੱਜ ਹੋ ਰਿਹਾ ਹੈ, ਇਹ ਸਾਰਾ ਕੁਝ ਪਹਿਲਾਂ ਹੀ ਕਰ ਦਿੱਤਾ ਸੀਗਾ। ਵਿੱਚ ਆਕਾਸ਼ ਜਹਾਜ਼ ਉਡਾਏ, ਪਾਣੀ ਵਿੱਚ ਵਿਮਾਨ ਚਲਾਏ, ਮਿੱਲਾਂ ਫੈਕਟਰੀਆਂ ਕਾਰਖਾਨੇ, ਇਹ ਸਭ ਦਾਤਾ ਤੂੰ ਹੀ ਬਣਾਏ।
ਹੱਥਾਂ ਦੇ ਵਿੱਚ ਬਰਕਤਾਂ ਪਾਈਆਂ, ਹੱਥਾਂ ਦੇ ਵਿੱਚ ਬਰਕਤਾਂ ਪਾਈਆਂ, ਹਰ ਕੋਈ ਲਵੇ ਨਜ਼ਾਰਾ। ਜਗਤ ਗੁਰੂ ਵਿਸ਼ਵਕਰਮਾ ਜੀ, ਤੁਹਾਨੂੰ ਪੂਜਦਾ ਹੈ ਜਗ ਸਾਰਾ। ਜਗਤ ਗੁਰੂ ਵਿਸ਼ਵਕਰਮਾ ਜੀ, ਤੁਹਾਨੂੰ ਪੂਜਦਾ ਹੈ ਜਗ ਸਾਰਾ, ਤੁਹਾਨੂੰ ਪੂਜਦਾ ਹੈ ਜਗ ਸਾਰਾ, ਪੂਜਦਾ ਹੈ ਜਗ ਸਾਰਾ। ਗੁਰੂ ਵਿਸ਼ਵਕਰਮਾ ਜੀ, ਤੁਹਾਨੂੰ ਪੂਜਦਾ ਹੈ ਜਗ ਸਾਰਾ। ਜਗਤ ਗੁਰੂ ਵਿਸ਼ਵਕਰਮਾ ਜੀ, ਤੁਹਾਨੂੰ ਪੂਜਦਾ ਹੈ ਜਗ ਸਾਰਾ।
ਬਾਬਾ ਜੀ, ਆਓ, ਅੱਜ ਸਮਾਗਮ ਕਰਵਾਇਆ ਗਿਆ, ਇਹਦੇ ਬਾਰੇ ਜਾਣਕਾਰੀ ਦਿਓ ਜੀ।
ਹਾਂਜੀ, ਪਹਿਲਾਂ ਤਾਂ ਸਮੂਹ ਪ੍ਰੈਸ ਰਿਪੋਰਟਰਾਂ ਦਾ, ਢਿੱਲੋਂ ਸਾਹਿਬ ਬੇਗਮਪੁਰੀ ਅਤੇ ਹੋਰ ਵੀ ਜਿੰਨੇ ਪ੍ਰੈਸ ਰਿਪੋਰਟਰ ਹੋ ਕੇ ਗਏ ਨੇ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਹੜੇ ਕਿ ਇਸ ਸਮਾਗਮ ਨੂੰ ਦੇਸਾਂ ਪ੍ਰਦੇਸਾਂ ਵਿੱਚ ਬੈਠੀਆਂ ਸੰਗਤਾਂ ਦੇ ਵਿੱਚ ਸਨਮੁਖ ਕਰਦੇ ਨੇ। ਸੋ ਅੱਜ ਜੋ ਬਾਬਾ ਜੀ ਦਾ ਸਾਲਾਨਾ ਸ਼੍ਰੀ ਵਿਸ਼ਵਕਰਮਾ ਜਯੰਤੀ ਮਹਾਂ ਉਤਸਵ ਸਮੂਹ ਕਾਰੀਗਰ ਵੀਰਾਂ ਦੇ ਅਤੇ ਹੋਰ ਵੀ ਸਭਾ ਸੁਸਾਇਟੀਆਂ ਦੇ ਸਹਿਯੋਗ ਦੇ ਨਾਲ, ਸ਼੍ਰੋਮਣੀ ਸ਼੍ਰੀ ਵਿਸ਼ਵਕਰਮਾ ਧੀਮਾਨ ਸਭਾ ਫਗਵਾੜੇ ਵਾਲਿਆਂ ਦੇ ਸਹਿਯੋਗ ਦੇ ਨਾਲ ਮਨਾਇਆ ਜਾਂਦਾ ਹੈ। ਸੋ ਇਸ ਸਮਾਗਮ ਦੀ ਸਮੁੱਚੀ ਮਾਨਵਤਾ ਨੂੰ ਲੱਖ ਲੱਖ ਵਧਾਈ ਹੋਵੇ। ਜਿੱਥੇ ਕਿਤੇ ਵੀ ਬਾਬਾ ਜੀ ਦਾ ਨਾਮ ਦੇ ਭਗਤ ਬੈਠਾ ਹੈ, ਬਾਬਾ ਜੀ ਉਹਨਾਂ ਨੂੰ ਢੇਰ ਸਾਰੀਆਂ ਖੁਸ਼ੀਆਂ ਪ੍ਰਾਪਤ ਕਰਨ। ਜੋ ਵੀ ਤਿਲ ਫੁੱਲ ਦਰਬਾਰ 'ਤੇ ਸੰਗਤਾਂ ਹਾਜ਼ਰ ਕਰਕੇ ਗਈਆਂ ਨੇ, ਸੰਗਤ ਦਾ ਤਿਲ ਫੁੱਲ ਦਰਬਾਰ ਦੇ ਵਿੱਚ ਪ੍ਰਵਾਨ ਹੋਣ। ਅਤੇ ਸਾਡੇ ਬਹੁਤ ਹੀ ਸਤਿਕਾਰਯੋਗ ਹਰਦੇਵ ਸਿੰਘ ਜੀ ਕੌਂਸਲ, ਜੋ ਸਾਡਾ ਇਸ ਕਮੇਟੀ ਦੇ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਸਾਡੇ ਨੇ, ਵੱਡੇ ਭਾਈ ਨੇ, ਸੋ ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਪ੍ਰਬੰਧਕ ਕਮੇਟੀ ਵੱਲੋਂ। ਜਿੰਨੀਆਂ ਵੀ ਸੇਵਾਵਾਂ ਕਮੇਟੀਆਂ ਵਿਸ਼ਵਕਰਮਾ ਸਭਾ ਤੋਂ ਆਈਆਂ ਨੇ, ਦੂਰੋਂ ਪਾਰੋਂ ਤੋਂ ਆਈਆਂ ਨੇ, ਸਾਰੀਆਂ ਦਾ ਧੰਨਵਾਦ। ਸੋ ਲੱਖ ਲੱਖ ਵਧਾਈ ਹੋਵੇ ਬਾਬਾ ਵਿਸ਼ਵਕਰਮਾ ਜੀ ਦੇ ਸਾਲਾਨਾ ਜਯੰਤੀ ਮਹਾਉਤਸਵ ਦੀ।
ਕਿਹੜੇ ਕਿਹੜੇ ਵਿਸ਼ੇਸ਼ ਤੌਰ ਤੇ ਕੌਣ ਪਹੁੰਚੇ ਜੀ ਇੱਥੇ ਅੱਜ?
ਇਹ ਸਾਡੇ ਜੋ ਮੁੱਖ ਮਹਿਮਾਨ ਸਨ, ਜੋ ਜਿਨ੍ਹਾਂ ਨੇ ਇੱਥੇ ਆਣ ਕੇ ਬਾਬਾ ਜੀ ਦੀ ਜੋ ਪੂਜਾ ਕਰਵਾਈ ਹੈ, ਰਣਜੀਤ ਸਿੰਘ ਜੀ ਸੋਮਾ ਬੁੱਲੋਵਾਲ ਤੋਂ। ਉਸ ਤੋਂ ਉਪਰੰਤ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੋਮਣੀ ਸ਼੍ਰੀ ਵਿਸ਼ਵਕਰਮਾ ਧੀਮਾਨ ਸਭਾ ਫਗਵਾੜੇ ਵਾਲੇ, ਉਹਨਾਂ ਦੇ ਪ੍ਰਧਾਨ ਪ੍ਰਦੀਪ ਧੀਮਾਨ ਜੀ ਅਤੇ ਸਮੂਹ ਮੈਂਬਰ, ਅਤੇ ਹੋਰ ਵੀ ਸਾਡੇ ਕੋਟ ਭਾਈ ਤੋਂ ਆਏ ਨੇ ਬਾਬਾ ਵਿਸ਼ਵਕਰਮਾ ਦਰਬਾਰ ਤੋਂ, ਅਤੇ ਸਾਡੇ ਦਸੂਹੇ ਤੋਂ ਆਏ ਨੇ ਹਰਦੀਪ ਸਿੰਘ ਜੀ, ਜੋ ਵਿਸ਼ਵਕਰਮਾ ਸਭਾ ਦੇ ਮੈਂਬਰ ਸਨ, ਉਹ ਵੀ ਆਪਣੀ ਟੀਮ ਸਮੇਤ ਪਹੁੰਚੇ ਨੇ। ਅਤੇ ਪਟਿਆਲੇ ਤੋਂ ਵੀ ਸਾਡੇ ਜੋ ਬਾਬਾ ਵਿਸ਼ਵਕਰਮਾ ਮੰਦਰ ਕਮੇਟੀਆਂ ਦੇ ਅਹੁਦੇਦਾਰ ਪਹੁੰਚੇ ਨੇ। ਸੋ ਹੋਰ ਵੀ ਬਹੁਤ ਸਾਰੀਆਂ ਨਗਰ ਸਿਆਸੀ, ਜੋ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਰਵਜੋਤ ਜੀ ਜੋ ਮੰਤਰੀ ਨੇ, ਉਹਨਾਂ ਦੇ ਪੀ ਏ ਸਾਹਿਬ, ਹਲਕਾ ਇੰਚਾਰਜ ਸਾਡੇ ਜੋ ਮਾਸਟਰ ਬਲਵੀਰ ਸਿੰਘ ਜੀ, ਉਹਨਾਂ ਨੇ ਵੀ ਇੱਥੇ ਆਣ ਕੇ ਹਾਜ਼ਰੀ ਲਗਾਈ ਅਤੇ ਸੰਗਤਾਂ ਦੇ ਸਨਮੁਖ ਵੀ ਹੋਏ ਨੇ, ਆਪਣਾ ਸੰਦੇਸ਼ ਦਿੱਤਾ ਹੈ।
ਸਿਆਸੀ ਪਾਰਟੀਆਂ ਦੇ ਆਗੂ ਪਹੁੰਚੇ ਜੀ। ਕਲਾਕਾਰ ਕਿਹੜੇ ਆ ਜੀ?
ਅਤੇ ਕਲਾਕਾਰ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਸੋਹਣ ਲਾਲ ਜੀ ਜੋ ਸੈਨਪੁਰ ਗੁਰੂ ਕੇ ਨੇ, ਸੇ ਉਸ ਤੋਂ ਉਪਰੰਤ ਸਾਡੇ ਬਹੁਤ ਹੀ ਸਤਿਕਾਰਯੋਗ ਮਲਕੀਤ ਸਿੰਘ ਜੀ ਬੁੱਲਾ, ਜਿਨ੍ਹਾਂ ਦੀ ਸੁਣ ਕੇ ਬਚਨ ਸੰਗਤਾਂ ਨੇ ਬੜਾ ਹੀ ਪ੍ਰਸ਼ੰਸਾ ਕੀਤੀ ਹੈ। ਅਤੇ ਉਹਨਾਂ ਦੀ ਬੇਟੀ ਨੇ ਵੀ ਬਾਖੂਬ ਸੰਗਤ ਨੂੰ ਬਹੁਤ ਹੀ ਨਿੱਘੇ ਸੰਦੇਸ਼ ਵੀ ਦਿੱਤੇ ਅਤੇ ਸੰਗਤ ਦੇ ਵਿੱਚ ਮਾਣ ਸਤਿਕਾਰ ਜੋ ਮਿਲਿਆ ਹੈ। ਸੋ ਧੰਨਵਾਦ ਹੈ ਸਮੁੱਚੀ ਇਲਾਕੇ ਦਾ, ਨਗਰ ਨਿਵਾਸੀ ਦਾ, ਅਤੇ ਧੰਨਵਾਦ ਹੈ ਸਭ ਤੋਂ ਜ਼ਿਆਦਾ ਬਾਬਾ ਵਿਸ਼ਵਕਰਮਾ ਜੀ ਦਾ ਅਤੇ ਸਾਡੀ ਪੂਰੀ ਪ੍ਰਬੰਧਕ ਕਮੇਟੀ ਦਾ, ਜੋ ਬਾਬਾ ਵਿਸ਼ਵ ਬਖਸ਼ੀਸ਼ ਸਿੰਘ ਜੀ, ਸਾਡੇ ਰਣਜੀਤ ਸਿੰਘ ਜੀ ਸੂਬੇਦਾਰ ਅਤੇ ਰਣਜੀਤ ਸਿੰਘ ਜੀ ਸੋਮਾ, ਸੰਜੀਵ ਕੁਮਾਰ ਜੀ ਬੁੱਲੋਵਾਲ ਤੋਂ ਵੱਖ-ਵੱਖ ਨਗਰ ਪਿੰਡਾਂ ਦੇ ਵਿੱਚੋਂ ਜੋ ਸਾਡੇ ਮੈਂਬਰ ਸਾਹਿਬਾਨ ਪਹੁੰਚੇ, ਉਹਨਾਂ ਨੇ ਆਣ ਕੇ ਦਾਸ ਨੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਸ ਸਮਾਗਮ ਨੂੰ ਹੋਰ ਵੀ ਚਾਰ ਚੰਦ ਲਾਏ ਨੇ। ਸੋ ਉੱਤੇ ਜੋ ਹਾਲ ਬਣਿਆ ਸੀ ਉਹਦਾ ਵੀ ਅਸੀਂ ਉਦਘਾਟਨ ਕਰਾਇਆ ਸੰਗਤਾਂ ਦੇ ਸਨਮੁਖ ਹੋ ਕੇ, ਸੰਗਤਾਂ ਦੇ ਸਹਿਯੋਗ ਨਾਲ। ਅੰਤ ਵਿੱਚ ਮੈਂ ਇੱਕ ਵਾਰ ਫਿਰ ਸਾਰਿਆਂ ਨੂੰ ਇਸ ਵਧਾਈ ਦਿੰਦਾ ਹਾਂ ਇਸ ਸਮਾਗਮ ਦੀ, ਅਤੇ ਬਾਬਾ ਜੀ ਸਾਰਿਆਂ 'ਤੇ ਆਪਣੀ ਮਿਹਰ ਦੀ ਛਤਰ ਛਾਇਆ ਬਣਾਈ ਰੱਖਣ। ਧੰਨਵਾਦ ਜੀ। ਬੋਲੀਏ ਜਗਤ ਗੁਰੂ ਭਗਵਾਨ ਵਿਸ਼ਵਕਰਮਾ ਮਹਾਰਾਜ ਕੀ ਜੈ।